ਬੇਪਰਵਾਹ ਸਦਾ ਰੰਗ ਹਰਿ ਕੈ ਜਾ ਕੋ ਪਾਖੁ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰਿਓ ਨਾਨਕਸਰ। ਠਾਠ ਸ਼ਬਦ ਦਾ ਕੀ ਮਤਲਬ? ਨਾਨਕਸਰ ਦੇ ਨਾਲ ਠਾਠ ਸ਼ਬਦ ਕਾਹਤੋਂ ਲਾਇਆ ਜਾਂਦਾ? ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਸਵਾਸ ਸਵਾਸ ਨਾਮ ਜਪਿਆ। ਪਿਆਰੀ ਸਾਧ ਸੰਗਤ ਜੀ, ਜਿਹੜੇ ਸਾਧੂ ਨਾਮ ਜਪਦੇ ਆ, ਉਹ ਬੇਮੁਹਤਾਜ ਹੁੰਦੇ ਨੇ, ਬੇਪਰਵਾਹ ਹੁੰਦੇ ਨੇ। ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਕਿਸੇ ਦੀ ਅਧੀਨਗੀ ਨਹੀਂ ਹੁੰਦੀ, ਕਿਸੇ ਦੀ ਮੁਹਤਾਜਗੀ ਨਹੀਂ ਕਰਦੇ। ਪਿਆਰੀ ਸਾਧ ਸੰਗਤ ਜੀ, ਉਹ ਬੇਪਰਵਾਹ ਵਿਚਰਦੇ ਨੇ, ਆਪਦੇ ਠਾਠ ਬਾਠ ਨਾਲ ਰਹਿੰਦੇ। ਪਿਆਰੀ ਸਾਧ ਸੰਗਤ ਜੀ, ਆਪਦੇ ਸਥਾਨਾਂ ਤੇ ਬੇਸ਼ੱਕ ਜੰਗਲ ਬੀਆਬਾਨ ਸਥਾਨ, ਪਿਆਰੀ ਸਾਧ ਸੰਗਤ ਜੀ, ਫਿਰ ਵੀ ਮਹਾਂਪੁਰਖਾਂ ਦੀ ਠਾਠ ਨਾਲ ਰਹਿੰਦੇ ਨੇ। ਉਹਨਾਂ ਕਿਸੇ ਦੀ ਅਧੀਨਗੀ ਨਹੀਂ ਹੁੰਦੀ, ਕਿਸੇ ਦੀ ਬੇਪਰਵਾਹ ਹੁੰਦੇ ਨੇ ਮਹਾਂਪੁਰਖ। ਕੋਈ ਰਾਜਾ ਆਵੇ, ਕੋਈ ਸੰਗਤ ਆਵੇ, ਇੱਕ ਸਮਾਨ ਹੁੰਦੇ। ਪਿਆਰੀ ਸਾਧ ਸੰਗਤ ਜੀ, ਕੋਈ ਖੁਸ਼ੀ ਆਵੇ, ਗਮੀ ਆਵੇ, ਮਹਾਂਪੁਰਖਾਂ ਵਾਸਤੇ ਇੱਕ ਸਮਾਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।